ਬਠਿੰਡਾ ਦੇ ਪੁਰਾਣੇ ਪਟਵਾਰਖਾਨੇ ਦੇ ਅੰਦਰ ਇੱਕ ਵਿਅਕਤੀ ਵੱਲੋਂ ਕੀਤਾ ਗਿਆ ਸੀ ਕੁਝ ਜਗ੍ਹਾ ਤੇ ਕਬਜ਼ਾ ਅਤੇ ਉੱਥੇ ਅਣਅਧਿਕਾਰਕ ਤੌਰ ਤੇ ਫੂਕੀ ਜਾ ਰਹੀ ਸੀ ਬਿਜਲੀ। ਮਾਮਲਾ ਬਠਿੰਡਾ ਦੇ ਭਾਗੂ ਰੋਡ ਤੇ ਪੁਰਾਣੇ ਪਟਵਾਰਖਾਨੇ ਦਾ, ਜਿੱਥੇ ਪਹਿਲਾਂ ਇੱਥੇ ਆਪਣਾ ਇੱਕ ਪਟਵਾਰਖਾਨਾ ਸੀ, ਲੇਕਿਨ ਉਹ ਹੁਣ ਇੱਥੋਂ ਆਪਣਾ ਪਟਵਾਰਖਾਨਾ ਸ਼ਿਫਟ ਕਰ ਦਿੱਤਾ ਗਿਆ ਤੇ ਉਸ ਜਗ੍ਹਾ ਦੇ ਉੱਤੇ ਆਪਣਾ ਇੱਕ ਵਿਅਕਤੀ ਵੱਲੋਂ ਉੱਥੇ ਜਿੱਥੇ ਆਪਣੇ ਆਟੋ ਸੀ ਜਿਹੜੇ ਜੋ ਉਸ ਵੱਲੋਂ ਕਿਰਾਏ 'ਤੇ ਆਪਣੇ ਦਿੱਤੇ ਜਾ ਰਹੇ ਸੀ, ਉਹ ਉੱਥੇ ਨਜਾਇਜ਼ ਤੌਰ 'ਤੇ ਬਿਜਲੀ ਉੱਥੋਂ ਫੂਕੀ ਜਾ ਰਹੀ ਸੀ। ਉਹ ਉੱਥੇ ਹੀ ਆਪਣਾ ਆਟੋ ਆਪਣੇ ਇੱਥੇ ਆਪਣਾ ਚਾਰਜ ਕਰਦਾ ਸੀ ਅਤੇ ਊਂ ਵੀ ਉਸ ਵੱਲੋਂ ਬਿਜਲੀ ਫੂਕੀ ਜਾ ਰਹੀ ਸੀ ਅਤੇ ਇਸ ਵੱਲੋਂ ਇੱਕ ਆਪਣਾ ਕਮਰੇ ਦੇ ਉੱਤੇ ਵੀ ਕਬਜ਼ਾ ਕੀਤਾ ਹੋਇਆ ਸੀ। ਇਹਦਾ ਕਹਿਣਾ ਹੈ ਕਿ ਇੱਥੇ ਆਪਣਾ ਨਸ਼ੇੜੀ ਆਉਂਦੇ ਆ, ਜਿਸ ਨੂੰ ਲੈ ਕੇ ਉਸ ਵੱਲੋਂ ਇਸ ਜਗ੍ਹਾ 'ਤੇ ਆਪਣਾ ਰਖਵਾਲੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇੱਥੇ ਇਸ ਵੱਲੋਂ ਆਪਣੀ ਇੱਕ ਵਰਕਸ਼ਾਪ ਵੀ ਇਸ ਵੱਲੋਂ ਬਣਾਈ ਗਈ ਸੀ, ਜਿਸ ਨੂੰ ਲੈ ਕੇ ਇਸ ਸੰਬੰਧੀ ਜਦ ਬੁੱਧਵਾਰ ਨੂੰ 3 ਵਜੇ ਦੇ ਲਗਭਗ ਪੁੱਡਾ ਦੇ ਐਸਡੀਓ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਨੂੰ ਇਸ ਮਾਮਲੇ ਦਾ ਅੱਜ ਸਾਡੇ ਆਪਣਾ ਧਿਆਨ 'ਚ ਆਇਆ, ਤਾਂ ਉਹਨਾਂ ਵੱਲੋਂ ਇਸ ਨੂੰ ਇੱਥੋਂ ਰਿਮੂਵ ਕਰਾ ਦਿੱਤਾ ਗਿਆ, ਇਸ ਨੂੰ ਇੱਥੋਂ ਆਪਣਾ ਹਟਾ ਦਿੱਤਾ ਗਿਆ ਅਤੇ ਉਸ ਜਗ੍ਹਾ ਦਾ ਇਹਨਾਂ ਵੱਲੋਂ ਆਪਣੇ ਹੱਥ ਦੇ ਵਿੱਚ ਇਹ ਸਾਰਾ ਆਪਣਾ ਕਬਜ਼ਾ ਲੈ ਲਿਆ ਗਿਆ। ਇਸ ਵੱਲੋਂ ਉਹਦਾ ਸਮਾਨ ਚੁਕਵਾ ਕੇ ਉੱਥੇ ਆਪਣੇ ਤਾਲੇ ਇੱਥੇ ਆਪਣਾ ਲਗਾ ਦਿੱਤੇ ਗਏ ਆ। ਦੱਸ ਦਈਏ ਕਿ ਇਸ ਵਿਅਕਤੀ ਵੱਲੋਂ ਲੰਬੇ ਸਮੇਂ ਤੋਂ ਇਸ ਜਗ੍ਹਾ ਤੇ ਉਹ ਉੱਤੇ ਕਬਜ਼ਾ ਕੀਤਾ ਹੋਇਆ ਸੀ। ਇਸ ਵੱਲੋਂ ਇਹ ਆਖਣਾ ਹੈ ਕਿ ਉਸ ਨੇ ਸਿਰਫ ਇੱਥੇ ਨਸ਼ੇੜੀਆਂ ਤੋਂ ਰੋਕਣ ਦੇ ਲਈ ਇੱਥੇ ਆਪਣਾ ਤਾਲੇ ਲਗਾਏ ਹੋਏ ਹਨ, ਲੇਕਿਨ ਦੇਖ ਨੂੰ ਅੱਜ ਇੱਥੇ ਪੁੱਡਾ ਦੀ ਟੀਮ ਪਹੁੰਚੀ ਹੈ, ਉਹਨਾਂ ਵੱਲੋਂ ਆਪਣੇ ਤਾਲੇ ਇੱਥੇ ਆਪਣਾ ਲਗਾਏ ਗਏ ਹੈ ਤੇ ਇਸ ਨੂੰ ਇੱਥੋਂ ਹਟਾ ਦਿੱਤਾ ਗਿਆ। ਇਸ ਦੇ ਬਹੁਤ ਸਾਰੇ ਆਟੋ ਸਨ ਜੋ ਆਪਣਾ ਈ ਰਿਕਸ਼ਾ ਸਨ, ਉਹ ਇੱਥੇ ਹੀ ਇਸ ਵੱਲੋਂ ਚਾਰਜ ਕੀਤੇ ਜਾ ਰਹੇ ਸਨ। ਨਜਾਇਜ਼ ਤੌਰ ਤੇ ਇਸ ਵੱਲੋਂ ਬਿਜਲੀ ਵੀ ਫੂਕੀ ਜਾ ਰਹੀ ਸੀ।
ਮੇਰਾ ਨਾਮ ਦਲਜੀਤ ਸਿੰਘ। ਇਹ ਸਰਕਾਰੀ ਪੁੱਡਾ ਜਗ੍ਹਾ ਜੀ। ਇਹ ਬਿਜ ਅਸੀਂ ਕੋਈ ਵਰਤੋਂ ਨਹੀਂ ਕਰ ਰਹੇ ਜੀ ਇਹਦੀ ਬਿਜਲੀ ਦੀ, ਨਾ ਕੋਈ ਪਰਸਨਲ ਵਰਤੋਂ ਕਰ ਰਹੇ ਹਾਂ ਅਸੀਂ। ਅਸੀਂ ਇੱਥੇ ਇੱਕ ਮੁੰਡਾ ਬਿਠਾਇਆ ਵਾ ਜੀ। ਇਸ ਮੁੰਡੇ ਨੂੰ, ਇਹੀ ਮੁੰਡਾ ਜੀ, ਇਸ ਮੁੰਡੇ ਨੂੰ ਅਸੀਂ 3000 ਰੁਪਏ ਦਿੰਦੇ ਹਾਂ। ਇੱਥੇ ਨਸ਼ੇੜੀ ਟੀਕਿਆਂ ਵਾਲੇ ਮਤਲਬ ਕਿ ਅੰਦਰ ਭੰਨ ਤੋੜ ਕਰਕੇ ਗਏ ਆ, ਸਾਰਾ ਕੁਛ ਕਰਕੇ ਗਏ ਆ। ਅੰਦਰੋਂ ਮੈਂ ਸਾਰਾ ਬਾਰੀਆਂ ਬੂਰੀਆਂ ਬੰਦ ਕਰਵਾ ਕੇ, ਇੱਕ ਸਿਰਫ ਆਹ ਗੇਟ ਖੁੱਲ੍ਹਾ ਹੈ। ਇਹ ਗੇਟ ਨੂੰ ਵੀ ਅਸੀਂ ਜਿੰਦਾ ਲਾ ਕੇ ਪੈਂਦੇ ਰਾਤ ਨੂੰ ਵੀ ਕੋਈ ਨਸ਼ੇੜੀ ਨਾ ਵੜ ਸਕੇ ਇੱਥੇ। ਸਿਰਫ ਇੱਕ ਇਹ ਮੁੰਡਾ, ਇੱਕ ਇਹਨੂੰ ਮੈਂ ਆਟੋ ਲੈ ਕੇ ਤਾਂ ਦਿੱਤਾ ਵੀ ਚਲੋ ਗਰੀਬ ਬੰਦਾ ਵੀ ਚਲੋ ਆਪਦਾ ਨਾਲੇ ਰੁਜ਼ਗਾਰ ਚਲਾਈ ਚੱਲੂਗਾ, ਨਾਲੇ ਇੱਥੇ ਰਖਵਾਲੀ ਕਰੀ ਚੱਲੂਗਾ। ਹੁਣ ਇਹ ਰਾਤ ਨੂੰ ਇਹ ਇੱਥੇ ਪੈਂਦਾ ਬਸ ਇਕੱਲਾ ਇਹ ਇੱਕ ਆਟੋ ਚਾਰਜ ਲਾਉਂਦਾ, ਹੋਰ ਇੱਥੇ ਅਸੀਂ ਕੋਈ ਪਰਸਨਲ ਬਿਜਲੀ ਨਹੀਂ ਫੂਕਦੇ। ਨਹੀਂ ਨਹੀਂ, ਉਹ ਬੈਟਰੀਆਂ ਮੈਂ ਰੱਖੀਆਂ ਜੀ। ਉਹ ਤਾਂ ਮੇਰਾ ਨਾ, ਮੈਂ ਆਪਦਾ ਮੇਰਾ ਆਟੋਆਂ ਦਾ ਕੰਮ ਹੈ ਜੀ, ਅਤੇ ਉਹਦੇ ਕਰਕੇ ਫਿਰ ਮੈਂ ਬੈਟਰੀਆਂ ਵੈਸੇ ਰੱਖੀਆਂ, ਉਹ ਕੋਈ ਚਾਰਜ ਨਹੀਂ ਲੱਗਦਾ ਇੱਥੇ ਕੁਛ ਹੋਰ। ਨਹੀਂ ਸਰ, ਮੈਂ ਇਹ ਕੋਈ ਸਰਕਾਰੀ ਬਿਜਲੀ ਮੈਂ ਉਹਦੇ ਵਾਸਤੇ ਨਹੀਂ ਫੂਕ ਰਿਹਾ ਸਰ। ਇਹ ਅਸੀਂ ਰਖਵਾਲੀ ਵੀ ਕਰ ਰਹੇ ਹਾਂ ਜੀ। ਕਿਸੇ ਨੇ ਨਹੀਂ ਕਿਹਾ ਰਖਵਾਲੀ। ਸਰ, ਸਾਡੇ ਬੱਚੇ ਹੈ ਜੀ ਕੱਲ੍ਹ ਨੂੰ। ਇੱਕ ਮਿੰਟ, ਤੁਸੀਂ ਅੱਜ ਸਰ ਇੱਕ ਮਿੰਟ, ਇਸ ਚੀਜ਼ ਦਾ ਤਾਂ ਤੁਸੀਂ ਮੈਟਰ ਲੈ ਲਿਆ ਜੀ, ਮੈਂ ਮੰਨਦਾ। ਸਾਡੇ ਇੱਥੇ ਚੋਰੀਆਂ ਹੁੰਦੀਆਂ ਰਾਤ ਨੂੰ, ਮਤਲਬ ਨਸ਼ੇੜੀ ਮੁੰਡੇ ਆਉਂਦੇ ਆ, ਅੰਦਰ ਤੋੜ ਭੰਨ ਕਰਦੇ ਆ, ਠੀਕ ਹੈ ਜੀ, ਇੰਜੈਕਸ਼ਨ ਵਗੈਰਾ ਸਾਰਾ ਕੁਝ ਲਾਉਂਦੇ ਆ। ਸਾਡੇ ਕੱਲ੍ਹ ਨੂੰ ਬੱਚੇ ਬਰਾਬਰ ਦੇ ਆ ਜੀ। ਹਾਂਜੀ।
ਸੋਨੂੰ ਕਿਸੇ ਨੇ ਕਿਹਾ ਵੀ ਇੱਥੇ ਤੁਸੀਂ
ਨਹੀਂ, ਰਖਵਾਲੀ ਵਾਸਤੇ ਕਿਸੇ ਨੇ ਕਿਹਾ ਨਹੀਂ ਸਰ ਸਾਨੂੰ। ਕਹਿਣ ਦੀ ਤਾਂ ਸਰ ਲੋੜ ਹੀ ਨਹੀਂ ਜੀ ਇੱਥੇ। ਹੁਣ ਇੱਥੇ ਖੰਡਰ ਬਣ ਜੂਗਾ ਜੀ। ਸਭ ਕੁਝ ਕੀਤਾ ਜੀ ਅਸੀਂ। ਮੈਂ ADC madam ਨੂੰ ਵੀ ਦੱਸਿਆ, ਮੈਡਮ ਨੂੰ ਵੀ ਮੈਂ ਦੱਸਿਆ ਵਾ ਵੀ ਐਂ ਕਰਕੇ ਮੈਡਮ, ਮੈਂ ਇੱਕ ਮੁੰਡਾ ਬਿਠਾਇਆ ਉੱਥੇ ਰਖਵਾਲੀ ਵਾਸਤੇ। ਮੈਡਮ ਕਹਿੰਦੇ ਵੀ ਕੋਈ ਗੱਲ ਨਹੀਂ, ਰਖਵਾਲੀ ਕਰ ਲਓ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ ਗੀ, ਵੀ ਕੋਈ ਗਲਤ ਕੰਮ ਉੱਥੇ ਹੋਣਾ ਨਹੀਂ ਚਾਹੀਦਾ। ਇੱਥੇ ਸਰ ਕੋਈ ਗਲਤ ਕੰਮ ਨਹੀਂ ਹੁੰਦਾ ਜੀ। ਅਸੀਂ ਤਾਂ ਚਲੋ ਸਬਜ਼ੀ ਕੱਟਣ ਵਾਸਤੇ ਇੱਥੇ ਖੁੱਲ੍ਹਾ ਗਰਾਊਂਡ ਹੈ, ਬਹਿ ਜਾਂਦੇ ਹਾਂ 10 ਮਿੰਟ ਵੀ ਚਲੋ ਹਵਾ ਲਾਰੇ ਬਹਿ ਗਏ। ਆਹ ਚੀਜ਼ ਹੈ ਜੀ, ਹੋਰ ਤਾਂ ਕੁਝ ਨਹੀਂ। ਕੁਆਟਰਾਂ ਦੇ ਵਿੱਚ ਤੁਹਾਨੂੰ ਪਤਾ ਗਰਮੀ ਹੁੰਦੀ ਹੈ ਅੰਦਰ। ਹਾਂਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਕੀ ਸਰ?
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਤੇ ਮੈਂ ਇੱਥੇ ਉਪ ਮੰਡਲ ਇੰਜੀਨੀਅਰ ਬਿਲਡਿੰਗ ਕੰਮ ਕਰ ਰਿਹਾ ਜੀ।
ਕੀ ਮਾਮਲਾ ਹੈ ਕਰਨਾ ਪਟਵਾਰਖਾਨੇ ਜੋ?
ਸਾਡੇ ਧਿਆਨ ਦੇ ਵਿੱਚ ਆਇਆ ਸੀਗਾ ਜੀ, BDA ਦੀ ਪੁਰਾਣੀ ਬਿਲਡਿੰਗ ਹੈ ਜਿੱਥੇ ਪਟਵਾਰਖਾਨਾ ਚੱਲ ਰਿਹਾ ਸੀ, ਉੱਥੇ ਕੋਈ ਅਨਅਧਿਕਾਰਤ ਤੌਰ ਤੇ ਕੋਈ ਬੰਦਾ ਬੈਠਾ ਸੀ। ਇਸ ਧਿਆਨ ਵਿੱਚ ਆਉਣ ਤੇ ਅਸੀਂ ਉੱਥੇ ਸਿਕਿਉਰਿਟੀ ਦੀ ਮਦਦ ਦੇ ਨਾਲ ਉਹ ਬੰਦੇ ਨੂੰ ਉੱਥੋਂ ਬਾਹਰ ਕਢਵਾ ਦਿੱਤਾ, ਉਹਦਾ ਸਮਾਨ ਸਾਰਾ ਬਾਹਰ ਕਢਵਾਤਾ ਜੀ ਤੇ ਉੱਥੇ ਤਾਲੇ ਲਗਵਾ ਦਿੱਤੇ ਗਏ ਆ ਜੀ।
ਸਮਾਨ ਨਿਕਲਿਆ ਹੈਗਾ, ਕਮਰੇ ਤਾਲੇ ਲਾਏ ਹੋਏ ਸੀਗੇ, ਦਫ਼ਤਰ ਦੇ ਵੀ ਲੋਕ ਲਾਇਆ ਹੋਇਆ ਸੀ।
ਨਹੀਂ ਸਰ, ਸਾਡੇ ਅੱਜ ਧਿਆਨ ਚ ਆਇਆ ਮਸਲਾ ਤੇ ਨਾਲ ਦੀ ਨਾਲ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਜਿਹੜਾ ਉਹਨੂੰ ਬੰਦੇ ਨੂੰ ਉੱਥੋਂ ਰਿਮੂਵ ਕਰ ਦਿੱਤਾ ਜੀ।
ਜੇ ਉਹਨੇ ਦੁਬਾਰੇ ਫੇਰ ਰੱਖ ਲਏ ਫਿਰ ਕਾਰਵਾਈ ਕੀਤੀ ਜਾਊਗੀ?
ਨਹੀਂ ਜੀ, ਸਾਡੇ ਸਿਕਿਉਰਿਟੀ ਵਾਲੇ ਜਿਹੜੇ ਹੈਗੇ ਆ, ਪੈਸਕੋ ਦੇ ਥਰੂ ਸਿਕਿਉਰਿਟੀ ਵਾਲੇ ਦਫ਼ਤਰ 'ਚ ਤੈਨਾਤ ਹੈ, ਉਹਨਾਂ ਦੀ ਡਿਊਟੀ ਲਾਈ ਹੋਈ ਹੈ, ਉਹ ਸਮੇਂ-ਸਮੇਂ ਤੇ ਉੱਥੇ ਚੱਕਰ ਲਾਉਂਦੇ ਰਹਿਣਗੇ।
ਬਿਜਲੀ ਫੂਕੀ ਜਾ ਰਹੀ ਕਿਸ ਤਰ੍ਹਾਂ ਉੱਥੇ? ਬਿਜਲੀ ਤੋਂ ਉੱਥੇ ਫੂਕੀ ਜਾ ਰਹੀ ਕਿਸ ਤਰ੍ਹਾਂ ਉਹਨਾਂ ਵੱਲੋਂ?
ਬਿਜਲੀ ਉਹ ਬੰਦਿਆਂ ਨੇ ਅਨਅਧਿਕਾਰਤ ਤੌਰ ਤੇ ਉੱਥੇ ਜੋੜੀ ਹੋਈ ਸੀਗੀ, ਉਹਦੇ ਜਿਹੜੇ ਕਨੈਕਸ਼ਨ ਹੈਗੇ ਆ, ਉਹ ਅਸੀਂ ਕਰਵਾ ਦਿੱਤੇ ਗਏ ਆ ਜੀ।